ਦੀ ਗੱਬਣ ਹੈ ਜੀ।
ਛੇ ਮਹੀਨੇ ਗੱਭਣ ਚੈੱਕ ਆ।
ਹਾਂਜੀ।
ਠੀਕ ਆ ਵੀਰੇ।
ਕੱਲ ਹੀ ਚੈੱਕ ਕਰਵਾਈ ਹੈ ਡਾਕਟਰ ਤੋਂ।
ਕੱਲ ਹੀ ਚੈੱਕ ਕਰਾਈ ਆ।
ਹਾਂਜੀ।
ਤੇ ਦੁੱਧ ਕਿੰਨਾ ਕਾ ਬਈ ਇਹ ਥੱਲੇ ਹੁਣ?
ਮਗਰ ਮਗਰ ਕੱਟੀ ਹੈ, ਦੁੱਧ ਹੋਇਆ ਇਸ ਟਾਈਮ ਚਾਰ ਕਿਲੋ ਹੈ ਜੀ।
Ronak dairy farm ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਬਾਈ ਪਿੰਡ ਮੌੜ ਕਲਾਂ, ਜ਼ਿਲ੍ਹਾ ਬਠਿੰਡਾ, ਬਾਈ ਗੁਰਦੀਪ ਦੇ ਘਰੋਂ ਵੀਡੀਓ ਆ ਦੋਸਤੋ। ਦੋ ਨਗ ਬਾਈ ਕੋਲੇ ਸੇਲ ਵਾਲੇ ਆ। ਇੱਕ ਤਾਂ ਆਹ ਤੋਕੜ ਗੱਭਣ ਆ ਗਈ ਬਾਈ, ਇਹਦੇ ਪਿੱਛੇ ਆਹ ਨਾਲ ਹੀ ਕੱਟੀ ਆ। ਕਿੰਨੇ ਟਾਈਮ ਦੀ ਗੱਭਣ ਚੈੱਕ ਆ, ਕਿੰਨਾ ਦੁੱਧ ਆ, ਸਾਰੀ ਡਿਟੇਲ ਲਵਾਂਗੇ। ਨੰਬਰ ਦੋ ਤੇ ਵੀਰੇ ਉਹ ਆ ਗਈ ਤਾਜੀ, ਉਹਦੇ ਬਾਰੇ ਵੀ ਗੱਲਬਾਤ ਕਰ ਲਾਂਗੇ। ਵੀਡੀਓ ਦੇ ਵਿੱਚ ਹੀ ਮੁੱਲ ਹੋਊਗਾ। ਜਿਹੜੀ ਵੀਡੀਓ ਆ ਬਾਈ ਜੀ ਉਹ ਇਕੱਤੀ ਮਾਰਚ ਦੋ ਹਜ਼ਾਰ ਪੱਚੀ ਦੀ, ਦਿਨ ਸੋਮਵਾਰ ਇਕੱਤੀ ਮਾਰਚ ਦੀ ਵੀਡੀਓ ਆ। ਇੱਕ ਨੰਬਰ ਤੋਂ ਕਰਦੇ ਆ ਸ਼ੁਰੂ। ਹੋਰ ਕੀ ਹਾਲ ਆ ਬਾਈ ਗੁਰਦੀਪ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ। ਪਹਿਲਾਂ ਤਾਂ ਮੋਬਾਈਲ ਨੰਬਰ ਬੋਲ ਦੇ ਬਾਈ ਆਪਦਾ।
ਚੁਰਾਸੀ ਦੋ ਸੌ ਇਕਹੱਤਰ ਬਾਹਠ ਇੱਕ ਸੌ ਅਠੱਤੀ।
ਠੀਕ ਆ ਬਾਈ, ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਇਹਦੀ ਕੀ ਡਿਟੇਲ ਆ ਬਾਈ, ਕਿੰਨਵੇਂ ਸੂਏ ਵਾਸਤੇ, ਕਿੰਨੇ ਟਾਈਮ ਦੀ ਗੱਭਣ ਆ ਹੁਣ ਇਹ?
ਇਹ ਛੇ ਮਹੀਨੇ ਦੀ ਗੱਬਣ ਹੈ ਜੀ।
ਛੇ ਮਹੀਨੇ ਗੱਭਣ ਚੈੱਕ ਆ।
ਹਾਂਜੀ।
ਠੀਕ ਆ ਵੀਰੇ।
ਕੱਲ ਹੀ ਚੈੱਕ ਕਰਵਾਈ ਹੈ ਡਾਕਟਰ ਤੋਂ।
ਕੱਲ ਹੀ ਚੈੱਕ ਕਰਾਈ ਆ।
ਹਾਂਜੀ।
ਤੇ ਦੁੱਧ ਕਿੰਨਾ ਕਾ ਬਾਈ ਇਹ ਥੱਲੇ ਹੁਣ?
ਮਗਰ ਮਗਰ ਕੱਟੀ ਹੈ, ਦੁੱਧ ਹੋਇਆ ਇਸ ਟਾਈਮ ਚਾਰ ਕਿਲੋ ਹੈ ਜੀ।
ਠੀਕ ਆ, ਦੋਵੇਂ ਟਾਈਮਾਂ ਦਾ ਕਿ ਇੱਕ ਟਾਈਮ ਮਿਲਦੀ ਆ?
ਦੋਨੇ ਟਾਈਮ ਮਿਲਦੀ ਹੈ, ਕੱਟੀ ਦੀ ਮਿਲਦੀ ਹੈ।
ਦੋਵੇਂ ਟਾਈਮ ਮਿਲਦੀ ਆ ਵੀ ਦੋ ਦੋ ਕਿਲੋ ਦੁੱਧ ਦਿੰਦੀ ਆ ਇੱਕ ਟਾਈਮ।
ਹਾਂਜੀ ਹਾਂਜੀ
ਚਾਰ ਕਿਲੋ ਬਾਈ ਕਹਿੰਦਾ ਦੋਵੇਂ ਟਾਈਮਾਂ ਦਾ ਦੁੱਧ ਆ, ਕੱਟੀ ਦੀ ਮਿਲਦੀ ਆ ਤੇ ਨਾਲ ਹੀ ਕੱਟੀ ਦੇਣੀ ਆਪਾਂ ਹਨਾ ਇਹ।
ਹਾਂਜੀ ਹਾਂਜੀ
ਤੇ ਤੋਰ ਦੇਗੇ ਫਿਰ ਜੇ ਇਹਨੂੰ ਆਪਾਂ ਮਾੜਾ ਕੇ ਤੋਰ ਦਿੰਨੇ ਹਾਂ, ਤੋਰ ਕੇ ਚੈੱਕ ਕਰਾ ਦੇ ਬਈ।
ਹਾਂਜੀ।
ਤਾਜੀ ਨੇ ਗੁਰਦੀਪ ਕਿੰਨਾ ਕੁ ਦੁੱਧ ਦਿੱਤਾ ਤੇਰੇ ਕੋਲੇ ਨੇ?
ਤਾਜੀ ਨੇ ਜਮਾ ਕੰਡੇ ਵਾਲਾ ਸੋਲਾਂ ਕਿਲੋ ਦੁੱਧ ਦਿੱਤਾ ਬਾਈ।
ਜਮਾ ਤਾਜੀ ਨੇ।
ਹਾਂਜੀ ਹਾਂਜੀ।
ਠੀਕ ਆ ਬਾਈ। ਬਾਈ ਕਹਿੰਦਾ ਸੋਲਾਂ ਕਿਲੋ ਜਮਾ ਆਪਾਂ ਦੁੱਧ, ਬਾਈ ਕਹਿੰਦਾ ਕੰਡੇ ਵਾਲਾ ਤੋਲਦੇ ਰਹੇ ਥੱਲੋਂ ਤਾਜੀ ਦਾ। ਆਹ ਦੇਖੋ ਬਾਈ, ਲੇਵੇ ਦੀ ਜਮਾ ਥਣਾਂ ਦੀ ਇੱਕ ਪਾਸੇ ਤੋਂ ਕੋਈ ਉਹ ਨਹੀਂ ਹੈਗੀ, ਬਰਾਬਰ ਆ ਜਮਾ, ਕੋਈ ਕਾਣ ਮੇਨ ਨਹੀਂ। ਵੀਡੀਓ 'ਚ ਆਪਾਂ ਸਾਰਾ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਹੂੰ ਕਿੰਨਵੇਂ ਸੂਏ ਵਾਸਤੇ ਗੱਭਣਾ ਹੁਣ ਵੀਰੇ ਇਹ?
ਇਹ ਪੰਜਵੇਂ ਵਾਸਤੇ ਗੱਭਣ ਹੈ ਜੀ।
ਪੰਜਵੇਂ ਸੂਏ ਵਾਸਤੇ ਗੱਭਣਾ, ਚੌਥਾ ਤੇਰੇ ਕੋਲੇ ਸੂਈ ਹੋਈ ਆ। ਦੁੱਧ ਤਾਜੀ ਨੇ ਕਿੰਨਾ ਕਹਿੰਦੇ ਸੀ?
ਸੋਲਾਂ ਕਿਲੋ ਜਮਾ ਕੰਡੇ ਵਾਲਾ ਦਿੱਤਾ ਬਾਈ ਜੀ।
ਸੋਲਾਂ ਕਿਲੋ।
ਹਾਂਜੀ।
ਠੀਕ ਆ ਠੀਕ ਆ। ਤੇ ਇਹਦੇ ਮੁੱਲ ਦੀ ਗੱਲ ਕਰਕੇ ਬਾਈ ਜਾਇਜ਼ ਕੀ ਮੁੱਲ ਕਰਦਾ?
ਮੁੱਲ ਜਾਇਜ਼ ਜਮਾ ਇੱਕ ਲੱਖ ਦੀ ਦੇਣੀ ਹੈ ਬਾਈ।
ਪੂਰੇ ਲੱਖ ਦੀ ਹੈ, ਨਾਲ ਹੀ ਕੱਟੀ ਆ, ਪੂਰੇ ਲੱਖ ਦੀ ਬਾਈ ਕਹਿੰਦਾ ਇਹ ਮੱਝ ਦੇਵਾਂਗੇ ਆਪਾਂ।
ਹਾਂਜੀ।
ਚਾਰ ਕਿਲੋ ਦੋਵੇਂ ਟਾਈਮਾਂ ਦਾ ਦੁੱਧ ਆ। ਵੀਡੀਓ ਦੇ ਉੱਤੇ ਬਾਈ ਦਾ ਨੰਬਰ ਚੱਲੀ ਜਾਂਦਾ। ਜਿਹੜੇ ਭਰਾ ਨੇ ਖਰੀਦਣੀ ਆ ਬਾਈ ਆਪਦਾ ਡਾਕਟਰ ਲਿਆਇਓ, ਚੈੱਕ ਕਰਾਉਣੀ ਦੋਸਤੋ ਤੁਹਾਡਾ ਹੱਕ ਆ। ਗੱਭਣ ਪਸ਼ੂ ਆਪਦਾ ਚੈੱਕ ਕਰਾ ਕੇ ਤੁਸੀਂ ਖਰੀਦ ਸਕਦੇ ਹੋ। ਨੰਬਰ ਦੋ ਤੇ ਆ ਜਾ ਬਾਈ ਗੁਰਦੀਪ। ਇਹ ਕਿੰਨਵੇਂ ਸੂਏ ਆ ਤਾਜੀ ਸੂਈ ਮੱਝ?
ਇਹ ਤੀਜਾ ਸੂਆ ਸੂਈ ਹੈ ਜੀ।
ਠੀਕ ਆ ਵੀਰੇ।
ਇਹ ਰਾਤ ਦਸ ਵਜੇ ਸੂਈ ਹੈ ਜੀ।
ਰਾਤ ਦਸ ਵਜੇ ਸੂਈ ਆ, ਜੇਰ ਪੈ ਗਈ ਹਨਾ।
ਆਹ ਜੇਰ ਪੈ ਗਈ ਇਹਦੀ।
ਆਹ ਦੇਖ ਲਓ ਵੀਰੇ, ਜੇਰ ਦੀ ਜਮਾ ਕਲੀਅਰ ਆ, ਹੁਣ ਜੇਰ ਪਈ ਆ।
ਹਾਂਜੀ।
ਬੱਚਾ ਮੇਲ ਕਾਫ ਕੱਟਾ ਆ ਗਿਆ ਥੱਲੇ।
ਕੱਟਾ ਹੈ ਜੀ।
ਠੀਕ ਆ। ਕਿੰਨਵੇਂ ਸੂਏ ਵਾਸਤੇ ਇਹ? ਤੀਜੇ ਤੀਜੇ ਵਾਸਤੇ।
ਤੀਜੇ ਵਾਸਤੇ ਜੀ। ਹਾਂਜੀ।
ਕਿੰਨੇ ਕੁ ਦੁੱਧ ਦੀ ਉਮੀਦ ਆ ਵੀਰੇ ਤੋਂ?
ਦੁੱਧ ਬਾਰਾਂ ਲੀਟਰ ਜੀ।
ਗਿਆਰਾਂ ਬਾਰਾਂ ਪਾ ਦੂ ਖੁੱਲਾ।
ਹਾਂ, ਬਾਰਾਂ ਕਿਲੋ ਪੱਕਾ ਹੀ ਪਾ ਦੂਗੀ।
ਠੀਕ ਆ ਠੀਕ ਆ ਬਾਈ, ਬਾਰਾਂ ਕਿਲੋ ਦੁੱਧ ਪਾ ਦੂ।
ਹਾਂਜੀ।
ਤੀਸਰਾ ਸੂਆ ਸੂਈ ਆ ਝੋਟੀ, ਜੇਰ ਜਮਾ ਪੈ ਗਈ, ਬੱਚਾ ਮੇਲ ਕਾਫ ਕੱਟਾ ਆ ਗਿਆ ਇਹਦੇ ਹੇਠਾਂ। ਗੁਰਦੀਪ ਬਾਈ ਇਹਦੇ ਮੁੱਲ ਦੀ ਜੇ ਗੱਲ ਕਰਕੇ ਕੀ ਕਰਦਾ?
ਇਹਦਾ ਮੁੱਲ ਜਮਾ ਦੇਣ ਲੈਣ ਇੱਕ ਵੀਹ ਜੀ।
ਇੱਕ ਵੀਹ, ਇੱਕ ਲੱਖ ਵੀਹ ਹਜ਼ਾਰ ਦੋਸਤੋ ਲੈਣ ਦੇਣ ਮੁੱਲ ਆ।
ਹਾਂਜੀ
ਇਹਦੇ ਚੋਂ ਮਾੜਾ ਮੋਟਾ ਬਾਈ ਕਹਿੰਦਾ ਛੋਟ ਛੱਪਾ ਮਾਨਤਾਨ ਹੋਊ ਹਨਾ ਵੀਰੇ।
ਹਾਂਜੀ ਹਾਂਜੀ।
ਵੀਡੀਓ ਦੇ ਉੱਤੇ ਬਾਈ ਗੁਰਦੀਪ ਦਾ ਨੰਬਰ ਚੱਲੀ ਜਾਂਦਾ। ਤੋਰ ਦੇ ਬਾਈ, ਐ ਨੂੰ ਤੋਰ ਦੇ ਮਾੜੀ ਜੀ।
ਇਹ ਨੰਬਰ ਦੋ ਤੇ ਆ ਗਈ। ਜੇ ਕਿਸੇ ਭਰਾ ਨੇ ਤਾਜ਼ਾ ਪਸ਼ੂ ਲੈਣਾ, ਇਹ ਦੇਖੋ ਲੇਵਾ ਚੈੱਕ ਕਰਾ ਦਿੰਦਾ ਤੁਹਾਨੂੰ ਮੈਂ। ਬੱਚੇ ਨੇ ਚੁੰਗਿਆ ਹੋਊ ਹਨਾ ਬਾਈ?
ਹਾਂ ਹਾਂ, ਬੱਚਾ ਚੰਘਾ ਕੇ ਦੋ ਕਿਲੋ ਬੌਲੀ ਕੱਢੀ ਹੋਈ ਹੈ ਬਾਈ।
ਠੀਕ ਆ ਵੀਰੇ, ਠੀਕ ਹੈ। ਆਹ ਦੇਖੋ ਬਾਈ, ਇਹ ਲੇਵੇ ਦੀ ਆ ਗਈ, ਚੈੱਕ ਕਰ ਲਓ ਤੁਸੀਂ। ਮੋੜ ਲਿਆ ਬਾਈ। ਤੇ ਆ ਉਹਦਾ ਬੱਚਾ ਆ ਗਿਆ ਬਾਈ। ਬਾਈ ਨੇ ਦੁੱਧ ਤੇ ਪਸ਼ੂ ਲਾਏ ਹੋਏ ਆ। ਆਹ ਬਾਈ ਦੇ ਜਿਹੜੇ ਜਮਾ ਚੰਗੇ ਚੰਗੇ ਪਸ਼ੂ ਬਈਰ ਨੇ ਦੁੱਧ ਤੇ ਤੇ ਚੰਗੇ ਦੁੱਧ ਵਾਲੀਆਂ। ਇਹ ਕਿੰਨਾ ਕੁ ਦੁੱਧ ਦਿੰਦੀ ਹੈ ਬਾਈ?
ਇਹਦੇ ਥੱਲੇ ਹੁਣ ਬੱਚੇ ਸਮੇਤ ਚੌਦਾਂ ਕਿਲੋ ਆ ਬਾਈ।
ਅੱਛਾ, ਇਹਨਾਂ ਚੋਂ ਤਾਂ ਸੇਲ ਵਾਲੀ ਕੋਈ ਨਹੀਂ, ਦੋ ਸੇਲ ਵਾਲੇ ਪਸ਼ੂ ਉਹੀ ਆ। ਤੇ ਆਹ
ਹਾਂ, ਇਹ ਸਰਸੇ ਬੋਲੀ ਦੀਆਂ ਮੰਗਾਂ ਨੇ ਬਾਈ, ਬਸ ਇੱਕ ਆਪਾਂ ਦਿਖਾਉਣ ਵਾਸਤੇ ਲਾਇਆ।
ਉਹ ਵੀ ਉੱਥੋਂ ਹੀ ਲਿਆਂਦਾ। ਹਾਂ ਹਾਂ,
ਇਹ ਮੈਂ ਥੱਲੇ ਹੁਣ ਸੋਲਾਂ ਕਿਲੋ ਆ।
ਇਹ ਸੋਲਾਂ ਕਿਲੋ ਆ।
ਹਾਂਜੀ, ਇਹ ਮੈਂ ਅਜੇ ਆਈ ਨੂੰ ਥੋੜੇ ਦਿਨ ਹੋਏ ਤੇ ਥੱਲੇ ਅੱਠ ਕਿਲੋ ਆ।
ਠੀਕ ਆ ਵੀਰੇ,
ਇਹ ਬੋਲੀ ਤੋਂ ਇਹ ਵੀ ਆਈ ਹੈ, ਬੱਚਾ ਮਰ ਗਿਆ ਇਹਦਾ, ਤਾਜੀ ਸੂਈ ਸੀ ਇਹ।
ਠੀਕ ਆ, ਠੀਕ ਆ। ਹਾਂ, ਇਹ ਦੇਖੋ ਬਾਈ ਨੇ ਦੁੱਧ ਤੇ ਇੱਧਰ ਪਸ਼ੂ ਲਾਏ ਹੋਏ ਆ।
ਇਹ ਮੈਂ ਵੀ ਪੰਦਰਾਂ ਕੁ ਦਿਨਾਂ ਦੀ ਸੂਈ ਆ, ਉੱਥੇ ਹੀ ਆਈ ਹੈ ਬਾਈ।
ਹੂੰ,
ਆ ਮੈਂ ਰਤਗੇ ਏਰੀਏ ਦੀ ਹੈ।
ਠੀਕ ਆ ਵੀ ਹਰਿਆਣੇ ਦਾ ਹੀ ਮਾਲ ਲਗਭਗ ਲਿਆਉਣੇ ਹੋ,
ਹਾਂ, ਆ ਮੈਂ ਉਹ ਤੋਕੜ ਗੱਬਣ ਮੈਂ ਨਾ ਆਈ ਹੋਈ ਆ, ਇਕੱਠੀਆਂ ਲਿਆਂਦੀਆਂ।
ਇਕੱਠੀਆਂ ਲਿਆਂਦੀਆਂ।
ਹੁਣ ਇਹਦਾ ਸਹੀ ਡੂਢ ਮਹੀਨਾ ਰਹਿ ਗਿਆ ਸੂਣ ਦਾ, ਤੇ ਮੰਨ ਲਓ ਵੀਹ ਕੁ ਦਿਨ ਹੀ।
ਠੀਕ ਆ। ਇਹਨਾਂ ਚੋਂ ਬਾਈ ਕੋਈ ਸੇਲ ਵਾਲਾ ਨਹੀਂ ਹੈਗਾ ਪਸ਼ੂ, ਦੋ ਨਗ ਆਹ ਸੇਲ ਵਾਲੇ ਆ, ਉਹ ਤੁਹਾਨੂੰ ਆਪਾਂ ਸਾਰੀ ਫੁੱਲ ਡਿਟੇਲ ਆਪਾਂ ਦਿਖਾਤੀ ਵੀਰੇ।